ਸੋ ਸਤਿ ਸ੍ਰੀ ਅਕਾਲ ਜੀ, ਮੈਂ ਗੁਰਮੀਤ ਨੌਰੰਗ ਉਰਫ ਦੀਪੇ ਸਿੱਧੂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਆਪਣੇ ਇਲਾਕੇ ਦੇ ਵਿੱਚ, ਹਰਿਆਣੇ ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਪੂਰਾ ਜ਼ੋਰ ਸ਼ੋਰ ਨਾਲ ਕੰਮ ਚੱਲ ਰਿਹਾ ਹੈ। ਆਉਣ ਵਾਲੀ ਪੰਜ ਤਰੀਕ ਨੂੰ ਵੋਟਾਂ ਪੈਣੀਆਂ ਨੇ ਅਤੇ ਕਿਹਨੇ ਜਿੱਤਣਾ, ਕਿਹਨੇ ਹਾਰਨਾ, ਇਹ ਤਾਂ ਚਲੋ ਆਪਾਂ ਉਹਦਾ ਕਰਮਾਂ ਦਾ ਫਲ ਮਿਲ ਜਾਣਾ ਹੈ। ਪਿਛਲੇ ਪੰਜ ਸਾਲ ਜਿਹੜੇ ਲੰਘੇ ਨੇ, ਉਸ ਟਾਈਮ 'ਤੇ ਮੈਂ ਇੱਕ ਕਵਿਤਾ ਲਿਖੀ ਸੀ ਚੋਣਾਂ ਦਾ, ਮੇਰਾ ਕਵਿਤਾ ਦਾ ਨਾਂ ਵੀ ਚੋਣਾਂ ਸੀ। ਅਤੇ ਪਿੱਛੇ ਜਿਹੇ ਮੇਰੀ ਇੱਕ ਕਿਤਾਬ ਛਪੀ ਸੀ ਕਲਮਾਂ ਦੇ ਰੰਗ, ਉਸ ਕਿਤਾਬ ਨੂੰ ਸੰਪਾਦਕ ਕੀਤਾ ਸੀ ਦਰਸ਼ਨ ਸਿੰਘ ਭੰਮੇ ਜੀ ਹੋਰਾਂ ਨੇ, ਅਤੇ ਉਸ ਕਿਤਾਬ ਦੇ ਵਿੱਚੋਂ ਮੇਰੀ ਇਹ ਕਵਿਤਾ ਹੈ। ਉਮੀਦ ਕਰਦਾ ਤੁਹਾਨੂੰ ਚੰਗੀ ਲੱਗੂਗੀ, ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਬਿਲਕੁਲ ਅਟਲ ਸੱਚਾਈ ਹੈ, ਕਈਆਂ ਨੂੰ ਹੋ ਸਕਦਾ ਕਿ ਇਹ ਕਵਿਤਾ ਰੜਕੇ ਵੀ, ਪਰ ਮੈਂ ਮਾਫੀ ਪਹਿਲਾਂ ਹੀ ਮੰਗ ਲੈਂਦਾ ਕਿ ਲੇਖਕ ਲੋਕ ਹੁੰਦੇ ਨੇ ਜਿਹੜੇ, ਕਵੀ ਲੋਕ ਹੁੰਦੇ ਨੇ, ਉਹ ਅਕਸਰ ਹੀ ਸੱਚ ਲਿਖਦੇ ਨੇ, ਚਾਹੇ ਉਹਦੇ ਵਿੱਚ ਮੈਂ ਵੀ ਕਦੇ ਕਿਸੇ ਪਾਰਟੀ ਦੇ ਨਾਲ ਥੋੜ੍ਹਾ ਬਹੁਤਾ ਸਹਿਯੋਗ ਕਰਿਆ ਹੋਵੇ, ਮੈਂ ਵੀ ਆਪਣੇ ਆਪ ਨੂੰ ਉਹੋ ਜਿਹਾ ਸਮਝਦਾ। ਸੋ ਸੁਣੋ ਕੀ ਲਿਖਿਆ ਜੀ। ਗੱਲ ਇਹ ਹੈ ਕਿ ਕਵਿਤਾ ਮੇਰੇ ਕਾਫੀ ਚਿਰ ਦੀ ਲਿਖੀ ਹੋਈ ਆ, ਮੂੰਹ ਜ਼ਬਾਨੀ ਯਾਦ ਵੀ ਨਹੀਂ, ਮੈਂ ਥੋੜ੍ਹੀ ਜਿਹੀ ਆਪਦੀ ਕਿਤਾਬ ਦੇ ਉੱਤੋਂ ਵੇਖ ਕੇ ਪੜ੍ਹ ਕੇ ਸੁਣਾਊਂਗਾ ਤੁਹਾਨੂੰ, ਮਹਿਸੂਸ ਨਾ ਕਰਨਾ। ਕਵਿਤਾ ਹੈ ਕਿ ਚੋਣਾਂ ਦਾ ਇਲਾਕੇ 'ਚ ਬਿਗਲ ਵੱਜਿਆ, ਉਮੀਦਵਾਰ ਆ ਕੇ ਸੱਥ ਵਿੱਚ ਗੱਜਿਆ, ਦੋਵੇਂ ਹੱਥ ਜੋੜ ਕੇ ਜੈਕਾਰੇ ਛੱਡਦਾ, ਉਹ ਚਰੀ ਵਾਂਗੂ ਜਾਵੇ ਸ਼ਬਦਾਂ ਨੂੰ ਵੱਢਦਾ। ਕਹਿੰਦਾ ਦੇਤੀ ਟਿਕਟ ਪਾਰਟੀ ਨੇ ਦਾਸ ਨੂੰ, ਤੁਸੀਂ ਕਰਿਓ ਕਬੂਲ ਮੇਰੀ ਅਰਦਾਸ ਨੂੰ। ਸੋਥੋਂ ਇੱਕ ਚੀਜ਼ ਮੰਗਦਾ ਹਾਂ ਝੋਲੀ ਅੱਡ ਕੇ, ਤੁਸੀਂ ਸਾਰਾ ਪਿੰਡ ਕਰਿਓ ਸਪੋਰਟ ਦੱਬ ਕੇ। ਦਿੰਦਾ ਨਹੀਂ ਜਵਾਬ ਮੈਂ ਵੀ ਕਿਸੇ ਕੰਮ ਤੋਂ, ਅੱਧੀ ਰਾਤ ਆਇਓ ਭਾਵੇਂ ਬਿਨਾਂ ਸੰਗ ਤੋਂ। ਰਹੂੰ ਤੁਹਾਡੇ ਦੁੱਖਾਂ ਦਾ ਸ਼ਰੀਕ ਬਣ ਕੇ, ਨਾਲ ਤੁਹਾਡੇ ਖੜੂੰਗਾ ਮੈਂ ਕੰਧ ਬਣ ਕੇ। ਅਗਲੇ ਦਿਨ ਕੀ ਹੋਇਆ? ਉਹ ਕਰ ਲਈ ਮੀਟਿੰਗ ਵਿਹਲੜਾਂ ਨੇ ਰਲ ਕੇ, ਫਲਾਣਿਆਂ ਦੇ ਘਰੇ ਇਕੱਠੇ ਹੋ ਗਏ ਭਲਕੇ। ਮੰਤਰੀ ਦਾ ਦੌਰਾ ਰੱਖ ਲਿਆ ਪਿੰਡ 'ਚ, ਕਾਜੂ ਤੇ ਬਦਾਮ ਲੈ ਆਏ ਬਿੰਦ 'ਚ। ਕੀੜੀਆਂ ਦੇ ਘਰਾਂ 'ਚ ਨਰੈਣ ਉਤਰੇ, ਫਿਰਦੇ ਸੀ ਚੌਧਰੀ ਕੜਮ ਪੁੱਤਰੇ। ਪਿੰਡ ਵਾਲੀ ਫਿਰਨੀ ਤੇ ਰੋਕ ਗੱਡੀਆਂ, ਫੋਟੋਆਂ ਕਰਾਉਣ ਚੁੱਕ ਚੁੱਕ ਅੱਡੀਆਂ।
ਫੋਟੋਆਂ ਕਰਾਉਣ ਚੁੱਕ ਚੁੱਕ ਅੱਡੀਆਂ। Welcome ਕੀਤਾ ਪਾ ਕੇ ਹਾਰ ਗਲੇ ਦੇ, ਮੰਤਰੀ ਖੜ੍ਹਾਤਾ ਲਿਆ ਕੇ ਵਿੱਚ ਫਲੇ ਦੇ। ਆ ਪੁੱਠੇ ਸਿੱਧੇ ਕੰਮਾਂ ਦੀ ਲਿਸਟ ਭਰਤੀ, ਹੌਲੀ ਦੇਣੇ ਮੰਤਰੀ ਦੇ ਅੱਗੇ ਧਰਤੀ। ਉਹ ਬਿਨਾਂ ਪੜ੍ਹੇ ਮੰਤਰੀ ਐਲਾਨ ਕਰ ਗਿਆ, ਸਾਰੇ ਕੰਮ ਹੋਣਗੇ ਜੀ ਹਾਮੀ ਭਰ ਗਿਆ। ਪੈ ਗਈਆਂ ਸੀ ਵੋਟਾਂ ਪੂਰੇ ਜ਼ੋਰ ਸ਼ੋਰ ਨਾਲ, ਨੇਪਰੇ ਚੜ੍ਹਾਇਆ ਕੰਮ ਭੰਨ ਤੋੜ ਨਾਲ। ਭਾਈ ਨਾਲ ਭਾਈਆਂ ਨੂੰ ਲੜਾ ਗਿਆ ਮੰਤਰੀ, ਕਈਆਂ ਸਿਰ ਕੇਸ ਬਣਵਾ ਗਿਆ ਮੰਤਰੀ। ਗੁਰਮੀਤ ਲੋਕਾਂ ਭਾਈਚਾਰਾ ਤੋੜਿਆ, ਉਹ ਮੁੜ ਕੇ ਨਾ ਉਹ ਮੰਤਰੀ ਜੀ ਬੌੜਿਆ। ਲੀਡਰਾਂ ਦੇ ਪਿੱਛੇ ਨਾ ਵਿਗਾੜੋ ਸਿੱਧੂਆ, ਓਏ ਥੋੜ੍ਹਾ ਹੱਥ ਅਕਲਾਂ ਨੂੰ ਮਾਰੋ ਸਿੱਧੂਆ। ਲੀਡਰਾਂ ਦੇ ਪਿੱਛੇ ਨਾ ਵਿਗਾੜੋ ਸਿੱਧੂਆ, ਓਏ ਥੋੜ੍ਹਾ ਹੱਥ ਅਕਲਾਂ ਨੂੰ ਮਾਰੋ ਸਿੱਧੂਆ।